ਆਪਣੇ ਗੁਰਿੰਦਰ ਸਿੰਘ ਜੜਾਹਾਂ ਤੇ ਆਪਣੇ ਪਰਮਜੀਤ ਸਿੰਘ ਸਿੱਧੂਪੁਰ ਤੇ ਇਹਨਾਂ ਦੇ ਸਨਮਾਨ ਲਈ ਇਕੱਠੇ ਹੋਏ ਮੇਰੇ ਕਿਸਾਨ ਵੀਰੋ, ਮਹਾਰਾਜ ਦੀ ਬਖਸ਼ੀ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ
ਵੀਰੋ, ਮਸਲਾ ਇਸ ਗੱਲ ਦਾ ਨਹੀਂ ਹੈਗਾ, ਦੁੱਖ ਇਸ ਗੱਲ ਦਾ, ਚੱਲ ਧਰਨਾ ਚੁਕਾਤਾ, ਇਹ ਵੀ ਨਹੀਂ ਗੱਲ ਸਾਨੂੰ ਓਨਾ ਲੱਗਦਾ। ਸਾਨੂੰ ਸਾਡੇ ਨਾਲ ਜਿਹੜਾ ਸਾਡੇ ਕਿਸਾਨ, ਜਿਹੜੇ ਕਿਸਾਨਾਂ ਨੂੰ ਬੁਲਾ ਕੇ ਮੀਟਿੰਗ ਤੇ ਮਤਲਬ ਧੋਖਾ ਕੀਤਾ ਗਿਆ। ਅਖੀਰ ਦੇ ਵਿੱਚ, ਲਾਸਟ ਦੇ ਵਿੱਚ ਸਾਡੇ ਜਿਹੜੇ ਮੰਤਰੀ ਚੀਮਾ ਸਾਹਿਬ ਨੇ, ਉਹਨਾਂ ਵੱਲੋਂ ਬਿਆਨ ਵੀ ਇਹ ਦਿੱਤਾ ਗਿਆ ਸੀਗਾ ਵੀ ਨਹੀਂ ਜੀ, ਇਹ ਸਾਡੀ ਨਸ਼ਿਆਂ ਦੇ ਖਿਲਾਫ ਮੁਹਿੰਮ ਆ ਜੀ, ਕੁਛ ਸਾਡੀ ਪਟਿਆਲੇ ਫੋਰਸ ਇਕੱਠੀ ਹੋਈ ਆ, ਜਿਹੜੀ ਫੌਜੀ ਇਕੱਠੇ ਹੋ ਰਹੇ ਨੇ ਉਹਨਾਂ ਵਾਸਤੇ ਆ। ਤੇ ਤਕਲੀਫ ਇਹ ਜ਼ਿਆਦਾ ਹੁੰਦੀ ਆ, ਕਹਿੰਦੇ ਵੀ ਜਿਵੇਂ ਇਹ ਤਾਂ ਆਪਣੀ ਚੁਣੀ ਹੋਈ ਸਰਕਾਰ ਸੀ, ਆਪਣੀ ਪੰਜਾਬ ਦੀ ਸਰਕਾਰ ਸੀਗੀ, ਹੈ ਨਾ, ਬੀਜੇਪੀ ਕੋਈ ਇਹੋ ਜਿਹਾ ਕੁਝ ਕਦਮ ਚੱਕਦੀ, ਸਾਨੂੰ ਉਹ ਵੀ ਨਹੀਂ ਗੱਲ। ਪਰ ਅਸੀਂ ਮਤਲਬ ਕਿੰਨੇ 13 ਮਹੀਨੇ 13 ਦਿਨ ਆਪਾਂ ਦਿੱਲੀ ਬੈਠੇ ਹਾਂ, ਇਹੋ ਜਿਹਾ ਕੁਝ ਸਾਡੇ ਨਾਲ ਉੱਥੇ ਵੀ ਨਹੀਂ ਹੋਇਆ। ਤਾਂ ਇਹਨਾਂ ਨੇ ਸਾਨੂੰ ਸਾਡੇ ਲੋਕਾਂ ਦੇ ਵਿੱਚ ਇਹ ਗੱਲ ਲੈ ਦਿੱਤੀ ਵੀ ਬੀਜੇਪੀ ਚੰਗੀ ਆ। ਤਾਂ ਇਹਨਾਂ ਨਾਲੋਂ ਬੀਜੇਪੀ ਨੇ ਕੋਈ ਕਦੇ ਇਦਾਂ ਵੀ ਹੱਥਕੰਡੇ ਨਹੀਂ ਅਪਣਾਏ, ਸਾਡੇ ਕਿਸੇ ਮੀਟਿੰਗ ਤੇ ਗਏ ਆਗੂਆਂ ਨਾਲ ਦੁਰਵਿਹਾਰ ਨਹੀਂ ਕਰਿਆ। ਤੇ ਪਰ ਇਹ ਅਸੀਂ ਪਹਿਲੀ ਸਰਕਾਰ ਦੇਖੀ ਆ ਵੀ ਜਿਨ੍ਹਾਂ ਨੇ ਕਦੇ ਦੁਸ਼ਮਣ ਵੀ ਇਦਾਂ ਕੋਈ ਆਵੇ, ਕਦੇ ਇਦਾਂ ਨਹੀਂ ਕਰਦਾ ਹੈਗਾ। ਬਹੁਤ ਸਾਰੀਆਂ ਇਹੋ ਜਿਹੀਆਂ ਇੱਕ ਦੂਜੇ ਦੇਸ਼ਾਂ ਦੀ ਲੜਾਈ ਚੱਲਦੀ ਹੁੰਦੀ ਆ, ਪਰ ਉਹ ਜਾ ਕੇ ਫਿਰ ਵੀ ਉਹਦਾ ਸਤਿਕਾਰ ਵਜੋਂ ਉਹਨਾਂ ਨੂੰ ਆਪਣੇ ਵਾਪਸ ਭੇਜਿਆ ਜਾਂਦਾ ਜਿਵੇਂ ਉਹ ਆਏ ਨੇ। ਪਰ ਇਹ ਪਹਿਲੀ ਵਾਰ ਹੋਇਆ ਇਤਿਹਾਸ ਦੇ ਵਿੱਚ, ਲਿਖਿਆ ਗਿਆ ਕਾਲੇ ਪੰਨਿਆਂ ਦੇ ਉੱਤੇ ਨਾਂ ਲਿਖਾ ਲਿਆ ਭਗਵੰਤ ਮਾਨ ਨੇ। ਤੇ ਜਿਹੜੇ ਇਹਨਾਂ ਦੇ ਮੰਤਰੀ ਨੇ, ਉਹਨਾਂ ਦੇ ਇੱਕ ਹੋਰ ਗੱਲ ਵੱਡੀ ਦੇਖਣ ਨੂੰ ਮਿਲੀ ਆ, ਜਿਵੇਂ ਇੱਥੇ ਵਾਲੇ ਆਪਣੇ, ਜੇ ਆਪਾਂ ਨੇੜੇ ਦੀ ਗੱਲ ਕਰ ਲਈਏ, ਗਿਆਸਪੁਰਾ ਸਾਹਿਬ ਨੇ ਜਿਹੜੇ ਇੱਥੇ ਦੇ ਆਪਣੇ ਪੈਲ ਹਲਕੇ ਦੇ, ਉਹਨਾਂ ਨੇ ਕਿਹਾ ਜੀ ਕਿਸਾਨ ਤਾਂ ਆਪ ਧਰਨਾ ਚੁਕਾਉਣਾ ਚਾਹੁੰਦੇ ਸੀ। ਵੀ ਕੋਈ ਇਸ ਤਰੀਕੇ ਨਾਲ ਧਰਨਾ ਲਾਇਆ ਹੋਵੇ, ਲੱਖਾਂ ਕਰੋੜਾਂ ਰੁਪਈਆ ਕਿਸਾਨਾਂ ਦਾ ਲੱਗਿਆ ਹੋਵੇ ਔਰ ਆਪਣੀ ਮੰਗ ਨੂੰ ਲੈ ਕੇ ਬੈਠਣ, ਉਹ ਕਿਵੇਂ ਇਹ ਗੱਲ ਕਹਿ ਸਕਦੇ ਨੇ ਵੀ ਅਸੀਂ ਧਰਨਾ ਆਪ ਚੁਕਾਉਣਾ ਚਾਹੁੰਦੇ ਸੀਗੇ, ਅਸੀਂ ਅੱਕ ਗਏ ਸੀ ਕਿਸਾਨ ਜੀ, ਐਂ ਹੋ ਗਿਆ ਸੀ? ਇਹ ਗੱਲਾਂ ਨਹੀਂ। ਸੀਜ਼ਨ ਦੇ ਦੌਰਾਨ ਇਹ ਗੱਲ ਜ਼ਰੂਰ ਹੁੰਦੀ ਆ, ਨਫਰੀ ਘਟਦੀ ਵੱਧਦੀ ਹੁੰਦੀ ਆ। ਜਿਵੇਂ ਸੀਜ਼ਨ ਆ ਗਿਆ, ਜਿਵੇਂ ਆਲੂ ਦੀ ਪਟਾਈ ਹੋ ਗਈ ਸੀ, ਉਹ 'ਚ ਨਫਰੀ ਘਟ ਗਈ, ਗਾਹਾਂ ਕਣਕ ਦੀ ਪਟਾਈ, ਉਹ 'ਚ ਨਫਰੀ ਘਟ ਜਾਂ, ਜਦ ਕਿਸਾਨ ਵਿਹਲਾ ਉਹਦਾ ਵੱਧ ਜਾਂਦਾ ਤੇ ਘਟ ਜਾਂਦਾ। ਉਹ ਇਹ ਤਾਂ ਸੁਭਾਵਿਕ ਹੈ, ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਜਦ ਕਿਸਾਨ ਵੀ ਹੈਗੇ ਤਾਂ ਕਿਸਾਨ ਹੀ ਆ ਨਾ, ਅਸੀਂ ਕਿਹੜਾ ਕੋਈ ਬਿਜ਼ਨਸਮੈਨ ਆ ਵੀ ਮੇਨਟੇਨ ਰੱਖਾਂਗੇ ਗਿਣਤੀ। ਗਿਣਤੀ ਸਾਨੂੰ ਇਹ ਵੱਧਦੀ ਘਟਦੀ ਸੀ। ਤੇ ਇਹ ਨਹੀਂ ਗੱਲ ਹੈਗੀ ਵੀ ਕੋਈ ਇਸ ਧਰਨੇ ਨਾਲ ਨਹੀਂ ਸਹਿਮਤ ਸੀ, ਸਾਰੇ ਸਹਿਮਤ ਸੀ, ਸਾਰੀਆਂ ਧਿਰਾਂ ਸਹਿਮਤ ਸੀ। ਹੁਣ ਗੱਲ ਕਰੀਏ ਇੱਥੇ ਮਤਲਬ ਕੇਜਰੀਵਾਲ ਦੀ ਗੱਲ ਕਰ ਲਈਏ, ਕੇਜਰੀਵਾਲ ਵੀ ਉਸੇ ਜਾਤ ਦਾ ਵਾ ਜਿਹੜੇ ਜਾਤ ਦੇ ਮਤਲਬ ਇੱਥੇ ਰਹਿੰਦੇ ਆ, ਮਤਲਬ ਆਹ ਰਹਿੰਦੇ ਨੇ ਆਪਣੇ ਭਈਏ ਹੋ ਗਏ ਜਾਂ ਪ੍ਰਵਾਸੀ ਹੋ ਗਏ, ਇਹ ਰਹਿ ਰਹੇ ਨੇ, ਉਹਨਾਂ ਦੇ ਖਾਤਰ ਹੀ ਇਹ ਕੰਮ ਕਰਿਆ ਉਹਨਾਂ ਨੇ। ਤੇ ਐਡੀ ਉਹਨਾਂ ਨੂੰ ਵੀ ਕੋਈ ਦਿੱਕਤ ਨਹੀਂ, ਵਪਾਰੀਆਂ ਦੀ ਵੀ ਗੱਲਾਂ ਆਈਆਂ ਨੇ ਵੀ ਨਹੀਂ ਸਾਨੂੰ ਤਾਂ ਕੋਈ ਦਿੱਕਤ ਨਹੀਂ। ਪਤਾ ਨਹੀਂ ਇਹ ਸੀਐਮ ਨੇ ਕੀ ਇਹਦੇ ਨਾਲੋਂ ਮਤਲਬ ਕਿਵੇਂ ਕਰਿਆ ਵਾ, ਕੀ ਲਿਆ ਦਿਆ ਇਹਨਾਂ ਨੇ ਦਿੱਤਾ ਵਾ, ਕੀ ਮੋਟਾ ਫੰਡ ਲਿਆ, ਕਿਸਾਨਾਂ ਨੂੰ ਤਾਂ ਫੰਡ ਵੀ ਨਹੀਂ ਦਿੱਤਾ ਜਾਂਦਾ ਨਾ।
ਤੇ ਅਖੀਰਲੀ ਗੱਲ ਇਹ ਆ ਵੀ ਸਾਰੇ ਮੰਤਰੀਆਂ ਨੇ ਇਹ ਬਿਆਨ ਦਿੱਤਾ ਅਖੀਰ 'ਚ ਵੀ ਜੀ ਇਹ ਤਾਂ ਰਸਤੇ ਰੁਕੇ ਸੀ, ਨਸ਼ੇ ਦੇ ਖਿਲਾਫ ਸੀ, ਨਸ਼ਾ ਵੱਧ ਰਿਹਾ ਸੀ, ਬੇਰੁਜ਼ਗਾਰੀ ਫੈਲ ਰਹੀ ਸੀ, ਆਹ ਹੋ ਰਿਹਾ ਸੀ, ਇਹ ਹੋ ਰਿਹਾ ਸੀ। ਤੇ ਨਾਲ ਇਹ ਵੀ ਗੱਲ ਕਹੀ ਗਈ ਆ ਵੀ ਜੇ ਦਿੱਲੀ ਨਾਲ ਮਸਲਾ ਤੁਹਾਡਾ ਤਾਂ ਤੁਸੀਂ ਦਿੱਲੀ ਜਾ ਕੇ ਜਾਂਦੇ ਤਾਂ ਇੱਥੇ ਆ। ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਸ਼ੁਭਕਰਨ ਵੀ ਬਾਰਡਰ ਪਾਰ ਕਰਨ ਦੀ ਕੋਸ਼ਿਸ਼ ਵਿੱਚ ਚੜ੍ਹਾਈ ਕਰ ਗੋਲੀ ਵੱਜੀ ਆ ਉਹਦੇ, ਤੇ 450 ਕਿਸਾਨ ਵੀ ਇਸੇ ਕਰਕੇ ਫੱਟੜ ਹੋਏ ਨੇ, ਸਾਰਾ ਕੁਝ ਆਪਾਂ ਨੂੰ ਪਤਾ, ਇਹ ਤਾਂ ਔਨ ਰਿਕਾਰਡ ਗੱਲਾਂ ਨੇ। ਪਰ ਇੱਕ ਗੱਲ ਹੋਰ ਘਟੀਆ ਜਿਹੜੀ ਕਰਤੂਤ ਹੈ, ਇੱਕ ਪਾਸੇ ਪੁਲਿਸ ਪ੍ਰਸ਼ਾਸਨ ਇਹਨਾਂ ਦਾ ਕਹਿੰਦਾ ਵੀ ਸਾਨੂੰ ਇੰਟੈਲੀਜੈਂਸੀ ਤੋਂ ਪਤਾ, ਗੁਪਤ ਇੰਟੈਲੀਜੈਂਸ ਤੋਂ ਪਤਾ ਲੱਗਿਆ ਸੀ ਵੀ ਇਹ ਦਿੱਲੀ ਜਾਣ ਦੀ ਰਾਤੋਂ ਰਾਤ ਤਿਆਰੀ ਕਰ ਰਹੇ ਸੀ। ਮਤਲਬ ਇੱਕ ਪਾਸੇ ਤਾਂ ਕਹਿ ਰਹੇ ਵੀ ਦਿੱਲੀ ਜਾਣ ਦੀ ਤਿਆਰੀ ਕਰ ਰਹੇ ਸੀ, ਇੱਕ ਪਾਸੇ ਕਹਿ ਰਹੇ ਸੀ ਇਹ ਦਿੱਲੀ ਕਿਉਂ ਨਹੀਂ ਜਾਂਦੇ। ਤੇ ਸਰਕਾਰ ਇਹ ਕਹਿ ਰਹੀ ਹੈ, ਸਰਕਾਰ ਔਰ ਪੁਲਿਸ ਪ੍ਰਸ਼ਾਸਨ 'ਚ ਫਰਕ ਨਹੀਂ, ਦੋਨੇ ਅਲੱਗ-ਅਲੱਗ ਨਹੀਂ, ਇਕੱਠੇ ਨੇ, ਇੱਕੋ ਹੀ ਨੇ। ਤੇ ਪਰ ਹੁਣ ਜਾ ਕੇ ਜਦ ਇਹ ਆਉਂਦਾ, ਜਦ ਇਹਨਾਂ ਨੇ ਦੇਖਿਆ ਤੇ ਡੱਲੇਵਾਲ ਸਾਹਿਬ ਤੁਹਾਨੂੰ ਪਤਾ ਹੋਣਾ ਕੱਲ ਉਹਨਾਂ ਦੀ ਜਾਣੀ ਬਿਲਕੁਲ ਵੀ ਜਿਹੜੀ ਆਵਾਜ਼ ਸੀ ਬੰਦ ਹੋ ਗਈ, ਜਿਹਦੇ ਪ੍ਰੈਸ਼ਰ ਹੇਠ ਆ ਕੇ ਸਰਕਾਰ ਨੇ ਆਪਣੇ ਕਿਸਾਨਾਂ ਨੂੰ ਰਿਹਾ ਕਰਿਆ। ਹੋ ਸਕਦਾ ਜੇ ਇੱਕ ਅੱਧਾ ਦਿਨ ਹੋਰ ਕੱਢਦੇ ਇਹਨਾਂ ਨੂੰ, ਮਤਲਬ ਆਪਾਂ ਨੂੰ ਜਾਂ ਪ੍ਰਧਾਨ ਸਾਹਿਬ ਨੂੰ ਸਿਹਤ ਨਾਲ ਕੀ ਹੋਰ ਵੱਡਾ ਨੁਕਸਾਨ ਹੋ ਸਕਦਾ ਸੀ, ਪਤਾ ਨਹੀਂ, ਇਹ ਰੱਬ ਹੀ ਜਾਣਦਾ। ਤਾਂ ਪਰ ਇਹਨਾਂ ਨੂੰ ਤਾਂ ਹੀ ਇਹਨਾਂ ਦੇ ਪ੍ਰੈਸ਼ਰ ਹੇਠ ਆਏ ਨੇ ਵੀ ਪ੍ਰਧਾਨ ਜੀ ਹੁਣ ਕਿਸੇ ਨਾ ਕਿਸੇ ਤਰੀਕੇ ਨਾਲ ਵੀ ਜੇ ਕਦੇ ਇਹਨਾਂ ਨੂੰ ਮਤਲਬ ਅਸੀਂ ਪਾਣੀ ਪਿਲਾ ਦਈਏ ਬਚ ਜਾਣ ਤੇ ਉਹਨਾਂ ਦੀ ਸ਼ਰਤ ਸੀਗੀ ਵੀ ਜਿਹੜੇ ਸਾਡੇ ਕਿਸਾਨ ਨੇ ਪਹਿਲਾਂ ਉਹਨਾਂ ਨੂੰ ਰਿਹਾ ਕਰੋ ਤੇ ਸਾਡੇ ਸਮਾਨ ਦੀ ਭਰਪਾਈ ਕਰੋ। ਤੇ ਹੁਣ ਮਨਦੀਪ ਸਿੱਧੂ ਦੇ ਬਿਆਨ ਸੁਣਿਆ, ਉਹ ਗੱਲ ਇਹ ਕਹਿ ਰਿਹਾ ਬਈ ਹਜੇ ਤਾਂ ਇਹ FIR ਦਰਜ ਨਹੀਂ ਹੋਈ ਕਿਸੇ ਦੀ ਚੋਰੀ ਦੀ, ਐ ਨਹੀਂ ਹੋਇਆ, ਉਹ ਨਹੀਂ ਹੋਇਆ। ਹਾਲਾਂਕਿ ਹੁਣ ਪਤਾ ਲੱਗਿਆ ਵੀ ਗੁਰਲਾਲ ਘਨੌਰ ਆ ਜਿਹੜਾ, ਉਹ ਜਿਹੜਾ ਆਪਣਾ ਧਰਨਾ ਪੁਲ ਦੇ ਉੱਤੇ ਲੱਗਿਆ ਸੀ, ਤਾਂ ਜਿਹੜੇ ਆਪਣੇ ਕਿਸਾਨ ਸੀਗੇ, ਗੁਰਲਾਲ ਘਨੌਰ ਖੁਦ ਆਪਦੇ ਬੰਦਿਆਂ ਨੂੰ ਲੈ ਕੇ ਬਾਜਵਾ ਢਾਬੇ ਦੇ ਥੋੜ੍ਹਾ ਜਿਹਾ ਅਗਲੇ ਪਾਸੇ ਮਤਲਬ ਆ ਗਿਆ ਸੀ ਪਹਿਲਾਂ ਹੀ ਐਡਵਾਂਸ 'ਚ, ਅੱਧਾ ਘੰਟਾ ਪਹਿਲਾਂ ਆ ਗਿਆ ਸੀ ਫੋਰਸ ਆਉਣ ਤੋਂ ਪਹਿਲਾਂ। ਉਹ ਕਾਹਦੇ ਵਾਸਤੇ ਆਇਆ ਸੀ ਬਈ? ਇਹ ਤਾਂ ਆਪਾਂ ਨੂੰ ਸੋਚਣ ਦੀ ਗੱਲ ਆ, ਬਹੁਤ ਵੱਡੀ ਗੱਲ ਆ ਇਹ, ਛੋਟੀ ਗੱਲ ਨਹੀਂ ਵੀ ਉਹਨੂੰ ਅੱਧਾ ਘੰਟਾ ਪਹਿਲਾਂ ਪਤਾ ਲੱਗ ਗਿਆ ਵੀ ਇਹ ਹੁਣ ਧਰਨਾ ਚੱਕਣਾ, ਅੱਧਾ ਘੰਟਾ ਉਹ ਪਹਿਲਾਂ ਕੀ ਆਇਆ? ਸਮਾਨ ਦੀ ਨਿਸ਼ਾਨਦੇਹੀ ਕਰਨਾ ਵੀ ਸਮਾਨ ਕਿਹੜਾ ਕਿਹੜਾ ਕਿਵੇਂ ਆ, ਕਿਹੜਾ ਕਿਹੜਾ ਠੀਕ ਹੁਣ ਦੇਣਾ ਹੈਗਾ ਵੀ ਰਾਤ ਨੂੰ ਫਿਰ ਪਤਾ ਨਹੀਂ ਲੱਗਣਾ। ਤੇ ਜਿਹੜੀਆਂ 128 ਟਰਾਲੀਆਂ ਹਜੇ ਵੀ ਆਪਣੀਆਂ ਗਾਇਬ ਨੇ ਤੇ ਗੁਰਲਾਲ ਘਨੌਰ ਦੇ ਰਿਸ਼ਤੇਦਾਰਾਂ ਜਾਂ ਸੱਜਣ ਮਿੱਤਰਾਂ ਤੋਂ ਹੀ ਮਿਲਦੀਆਂ ਨੇ। ਇਹਦੇ ਵਿੱਚ ਝੂਠ ਨਹੀਂ ਹੈਗਾ ਕੋਈ। ਜੇ ਕਿਸੇ ਨੂੰ ਐ ਲੱਗਦਾ ਵੀ ਕਿਸੇ ਪਾਰਟੀ ਨੂੰ ਬਦਨਾਮ ਕਰਨ ਲੱਗੀ ਟਰਾਲੀ ਚੋਰ ਕਹਿ ਰਹੇ ਨੇ ਜਾਂ ਐ ਕਰ ਰਹੇ ਨੇ, ਉਹ ਗੱਲਾਂ ਸੱਚੀਆਂ ਨੇ। ਤੇ ਰੰਗ ਕੀਤੀਆਂ ਹੋਈਆਂ ਟਰਾਲੀਆਂ ਮਿਲਦੀਆਂ ਨੇ, ਦਿੱਲੀ ਤੋਂ ਅਗਲੇ ਪਾਸੇ ਜਾ ਕੇ 40 ਕਿਲੋਮੀਟਰ ਤੋਂ ਮਿਲੀਆਂ ਨੇ। ਤੇ ਇੱਥੇ ਤੱਕ ਵੀ ਸਾਡੇ ਟਰਾਲੀਆਂ 'ਚ ਪਏ ਕੱਪੜੇ ਫੋਲ ਕੇ ਪੈਸੇ ਕੱਢ ਲਏ ਉਹਦੇ ਵਿੱਚੋਂ। ਤੁਸੀਂ ਇਦੋਂ ਘਟੀਆ ਕਰਤੂਤ ਕੀ ਹੋ? ਗੁੜ ਸ਼ੱਕਰ ਵੀ ਖਤਮ ਸਾਡੀ ਟਰਾਲੀ 'ਚੋਂ ਚੱਕ ਕੇ ਲੈ ਗਏ, ਇਦੋਂ ਘਟੀਆ ਕੀ ਗੱਲ ਹੋ ਸਕਦੀ ਹੈ? ਤੇ ਸਾਡੇ ਕਿਸਾਨਾਂ ਨੂੰ ਖਦੇੜ ਕੇ ਭਜਾਤਾ ਉੱਥੋਂ, ਤੇ ਬਾਅਦ ਵਿੱਚ ਮਨਮਰਜ਼ੀ ਨਾਲ ਆਪਣੀਆਂ ਸਾਰਾ ਕੁਝ ਕੀਤਾ ਉਹਨਾਂ ਨੇ, ਆਪਣੇ ਮਨਮਰਜ਼ੀ ਨਾਲ ਗੱਡੀਆਂ ਦੇ ਵਿੱਚ ਸਮਾਨ ਲੋਡ ਕੀਤਾ, ਚੀਨੀ ਚੱਕੀ, ਜੋ ਸਮਾਨ ਚੱਕਿਆ, ਜਾਣੀ ਇਹ ਹੋ ਗਿਆ ਵੀ ਇਹ ਤਾਂ ਲਾਵਾਰਸ ਆ, ਜਿਹੜਾ ਮਰਜ਼ੀ ਲੁੱਟ ਲਓ। ਉਹ ਸਰਕਾਰ ਨੇ ਉੱਥੇ ਪੂਰਾ ਲੁਟਾਇਆ ਵੀ ਆ, ਲੁੱਟਿਆ ਵੀ ਆ। ਆਪਾਂ ਇਹ ਨਹੀਂ ਕਹਿ ਸਕਦੇ, ਇਹਨਾਂ ਦੇ ਘਰਾਂ ਦੇ ਵਿੱਚ ਵੀ ਰਾਸ਼ਨ ਗਿਆ ਹੋਊ, ਇਹ ਨਹੀਂ ਗੱਲ ਇਕੱਲਾ ਪੁਲਿਸ ਪ੍ਰਸ਼ਾਸਨ ਨਹੀਂ ਹੋਊਗਾ, ਇਕੱਲਾ ਵੀ ਪੁਲਿਸ ਹੀ ਲੈ ਗਈ।
ਤੇ ਜੇ ਐਲਸੀਡੀਆਂ ਗਈਆਂ ਨੇ, ਖੁਦ ਇੱਕ ਸਪੋਕਸਮੈਨ ਦੀ ਆਪਣੇ ਸੁੱਖਾ ਤੇਪਲਾ ਮੁੰਡਾ, ਉਹਦੀ ਟਰਾਲੀ ਦੇ ਵਿੱਚੋਂ ਐਲਸੀਡੀ ਚੋਰੀ ਹੋਈ ਆ। ਉਹ ਸ਼ਰੇਆਮ ਸਪੋਕਸਮੈਨ ਚੈਨਲ ਦੇ ਉੱਤੇ ਜਿੰਦਾ ਭੰਨ ਰਹੀ ਆ ਪੁਲਿਸ। ਤਾਂ ਉਹਨਾਂ ਨੂੰ ਪੁੱਛੇ ਵੀ ਇਹਦੇ ਵਿੱਚ ਕਿਹੜਾ ਕੋਈ ਬੰਬ ਸਪੋਰਟ ਰੱਖੇ ਹੋਏ ਸੀ, ਕੋਈ ਅਸਲਾ ਰੱਖਿਆ ਹੋਇਆ ਸੀ, ਕਿਸਾਨ ਸੀ, ਉਹ ਭੰਨ ਕੇ ਕਹਿੰਦੇ ਚੈੱਕ ਕੀਤਾ, ਚੈੱਕ ਨਹੀਂ ਕੀਤਾ, ਉਹਦੇ ਵਿੱਚੋਂ ਸਮਾਨ ਚੋਰੀ ਕੀਤਾ। ਤਾਂ ਏਸੀ ਟੁੱਟ ਗਿਆ, ਏਸੀ ਛੱਡ ਗਏ, ਇਨਵਰਟਰ ਔਰ ਐਲਸੀਡੀਆਂ ਚੋਰੀ ਕਰਕੇ ਲੈ ਗਏ। ਇਹ ਔਨ ਰਿਕਾਰਡ ਗੱਲਾਂ ਨੇ ਤੇ ਇਸ ਘਟੀਆ ਸਰਕਾਰ ਨੂੰ ਜਵਾਬ ਦੇਣਾ ਇੱਕੋ ਤਰੀਕਾ ਆਪਣੇ ਕੋਲ। ਤੇ ਜਦ ਆਪਣੇ ਕੋਲ ਪਿੰਡਾਂ 'ਚ ਆਉਂਦੇ ਨੇ ਤਾਂ ਕਮ ਸੇ ਕਮ ਇਹਨਾਂ ਨੂੰ ਪੁੱਛੀਏ, ਸਵਾਲ ਤਾਂ ਕਰੀਏ, ਇਹਨਾਂ ਵੜਨਾ ਮਨਾ ਕਰੀਏ, ਇਹਨੂੰ ਪਤਾ ਤਾਂ ਲੱਗੇ ਵੀ ਕਿਹਨਾਂ ਨਾਲ ਪੰਗਾ ਲਿਆ। ਤਾਂ ਇੱਕੋ ਇੱਕ ਜਮਾਤ ਸੀ ਜਿਹੜੀ ਸਰਕਾਰ ਨੂੰ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਦੀ, ਉਹ ਡੱਲੇਵਾਲ ਸਾਹਿਬ ਸੀਗੇ ਨਾ, ਤੇ ਅੱਜ ਉਹਨਾਂ ਨੂੰ ਨਹੀਂ ਬਖਸ਼ਿਆ। ਹੋਰ ਇਦੋਂ ਗਾਹਾਂ ਵਾਲੀ ਕਿਹੜੀ ਨਵੀਂ ਧਿਰ ਉੱਠ ਖੜੂਗੀ ਵੀ ਜਿਹੜੀ ਇਹ ਸਰਕਾਰ ਨੂੰ ਭਜਾ ਸਕੂ ਜਾਂ ਉਹਨਾਂ ਨਾਲ ਮੁਕਾਬਲਾ ਕਰ ਸਕੂਗੀ? ਤਾਂ ਵੀਰੋ, ਆਪਣਾ ਏਕਤਾ ਰੱਖੋ, ਇਕੱਠੇ ਰਹੀਏ ਤੇ ਕੋਈ ਗੱਲ ਨਹੀਂ, ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਨੇ, ਇਹ ਕੋਈ ਵੱਡੀ ਗੱਲ ਨਹੀਂ, ਪਰ ਆਪਾਂ ਕਿਹੜਾ ਕਿਸੇ ਪਾਸਿਓਂ ਕਾਣੇ ਆ ਆਪਣੇ ਜੇ।